ਹੁਣ ਇੰਟਰਸਟਿੰਗ ਗੱਲ ਹੈ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ। ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ, ਉਹਦੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ, ਕਿਉਂਕਿ ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਹੈ ਦੋ ਚੋਣਾਂ, ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜਬਾਹਾ ਦੀਆਂ, ਉਹ ਚੋਣਾਂ ਅਸੀਂ ਹਾਰ ਗਏ। ਹੁਣ ਇੰਟਰਸਟਿੰਗ ਗੱਲ ਹੈ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ। ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਉਨਾਹਠ ਹਜ਼ਾਰ ਵੋਟਾਂ, ਪੰਜ ਨੌਂ ਇੱਕ ਜ਼ੀਰੋ ਚਾਰ, ਤੇ ਕਾਂਗਰਸ ਤਾਂ ਤਰਵੰਜਾ ਹਜ਼ਾਰ ਵੋਟ ਲੈ ਕੇ ਗਈ। ਬੀਜੇਪੀ ਕੇਵਲ ਪੈਂਹਠ ਸੌ ਵੋਟ ਲੈ ਕੇ ਗਈ। ਜਿਹੜੀ ਉਹ ਤਰਵੰਜਾ ਹਜ਼ਾਰ ਵੋਟ ਸੀ, ਉਹ ਲਾਸਟ ਟਾਈਮ ਦੇ ਨਾਲੋਂ ਡੇਰਾ ਬਾਬਾ ਨਾਨਕ ਦੇ ਉਮੀਦਵਾਰ ਵੱਧ ਵੋਟਾਂ ਲੈ ਕੇ ਗਏ, ਯਾਨੀ ਕਿ ਕਾਂਗਰਸ ਨੇ ਆਪਦੀ ਜਿਹੜੀ ਜਿਹੜੀ ਵੋਟ ਸੀਗੀ ਉਹਨੂੰ ਉਵੇਂ ਸਿਕਿਉਰ ਕਰਕੇ ਰੱਖਿਆ। ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ, ਲੇਕਿਨ ਉਹਨੇ ਆਪਦਾ ਉਵੇਂ ਬਰਕਰਾਰ ਸਿਕਿਉਰ ਵੋਟ ਰੱਖੀ, ਲੇਕਿਨ ਅਸੀਂ ਉਹ ਚੁਣਾਵ ਹਾਰ ਗਏ। ਉਹਦਾ ਮੁੱਖ ਕਾਰਨ ਸੀਗਾ ਜੋ ਗਿੱਦੜਬਾਹਾ ਹੋਇਆ ਉਹ ਡੇਰਾ ਬਾਬਾ ਨਾਨਕ ਹੋਇਆ। ਹੁਣ ਜੇ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ ਦੋ ਹਜ਼ਾਰ ਬਾਈ ਦੇ ਵਿੱਚ ਛਿਆਸੀ ਪਰਸੈਂਟ ਪੋਲਿੰਗ ਹੋਈ ਸੀਗੀ, ਛਿਆਸੀ ਪਰਸੈਂਟ। ਇਸ ਵਾਰੀ ਦੋ ਹਜ਼ਾਰ ਚੌਵੀ ਚ ਪੋਲਿੰਗ ਹੋਈ ਹੈ ਅੱਸੀ ਪਰਸੈਂਟ। ਉਦੋਂ ਛਿਆਸੀ ਪਰਸੈਂਟ ਪੋਲਿੰਗ ਸੀ, ਅਸੀਂ ਵੋਟਾਂ ਲੈ ਕੇ ਗਏ ਸੀ ਪੰਜਾਹ ਹਜ਼ਾਰ ਚਾਰ ਸੌ ਤੇਤੀ ਵੋਟਾਂ ਦੇ ਲਗਭਗ, ਤੇ ਹੁਣ ਅਸੀਂ ਅੱਸੀ ਪਰਸੈਂਟ ਪੋਲਿੰਗ ਤੇ ਕਾਂਗਰਸ ਪਾਰਟੀ ਲੈ ਕੇ ਗਈ ਹੈ ਪੰਜਾਹ ਹਜ਼ਾਰ ਵਿਦ ਪੋਸਟਲ ਬੈਲਟ ਪਾ ਕੇ। ਉਣੰਜਾ ਹਜ਼ਾਰ ਤਿੰਨ ਸੌ ਸਤਾਨਵੇਂ ਵੈਸੇ ਹੁੰਦੀ ਸੀ, ਪੋਸਟਲ ਬੈਲਟ ਪਾ ਕੇ ਅਸੀਂ ਤਕਰੀਬਨ ਆਪਦਾ ਟਾਰਗੇਟ ਜਿਹੜਾ ਦੋ ਹਜ਼ਾਰ ਬਾਈ ਦਾ ਸੀ ਉਹ ਅਸੀਂ ਅਚੀਵ ਕਰ ਲਿਆ। ਜਿੱਥੇ ਸਾਨੂੰ ਮਾਰ ਪਈ, ਜਿਹੜੇ ਕਰਕੇ ਅਸੀਂ ਹਾਰੇ ਆ, ਸਾਨੂੰ ਇਹ ਉਮੀਦ ਸੀ ਕਿ ਬੀਜੇਪੀ ਪੱਚੀ ਹਜ਼ਾਰ ਮਨਪ੍ਰੀਤ ਬਾਦਲ ਜਾਂ ਤੀਹ ਹਜ਼ਾਰ ਵੋਟ ਸਿਕਿਉਰ ਕਰੇਗਾ, ਲੇਕਿਨ ਬੀਜੇਪੀ ਜਿਹੜੀ ਸੀ ਉਹ ਬਾਰਾਂ ਹਜ਼ਾਰ ਇੱਕ ਸੌ ਚੁਹੱਤਰ ਵੋਟਾਂ ਤੇ ਸਿਮਟ ਕੇ ਰਹਿ ਗਈ ਮੁਕੰਮਲ ਤੌਰ ਤੇ, ਜਦਕਿ ਆਮ ਆਦਮੀ ਪਾਰਟੀ ਇਕਹੱਤਰ ਹਜ਼ਾਰ। ਉਹਦਾ ਕਾਰਨ ਇਹ ਰਿਹਾ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ, ਉਹਦੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ, ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ। ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ ਅਠੱਤੀ ਹਜ਼ਾਰ ਵੋਟ ਪਈ ਸੀ ਪਿਛਲੀ ਵਾਰੀ, ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰਜ ਹੋ ਗਈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ, ਅਕਾਲੀ ਦਲ ਦਾ ਉਮੀਦਵਾਰ ਉਧਰ ਮਰਜ ਹੋ ਗਿਆ। ਔਰ ਅਕਾਲੀ ਦਲ ਨੇ ਨਾ ਤਾਂ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਪਦੇ ਹਥਿਆਰ ਸਿੱਟ ਤੇ, ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਰਹੀ, ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ। ਐਵੇਂ ਗਿੱਦੜਬਾਹਾ ਚ ਕਾਂਗਰਸ ਵਰਸਸ ਹਮੇਸ਼ਾ ਅਕਾਲੀ ਦਲ ਰਿਹਾ। ਅਕਾਲੀ ਦਲ ਦਾ ਚੋਣ ਨਾ ਲੜਦਾ, ਕਿਉਂਕਿ ਅਗਰ ਸੁਖਬੀਰ ਬਾਦਲ ਜਾਂ ਉਹਦਾ ਵਿਅਕਤੀ ਕੋਈ ਚੁਣਾਵ ਲੜਦਾ ਤਾਂ ਉਹ ਪੰਦਰਾਂ ਹਜ਼ਾਰ ਵੋਟ ਕਿਤੇ ਨਾ ਕਿਤੇ ਵੀਹ ਹਜ਼ਾਰ ਪੱਚੀ ਹਜ਼ਾਰ ਵੋਟ ਸਿਕਿਉਰ ਕਰਦਾ।
ਜੇ ਜਾਂ ਉਹ ਮਨਪ੍ਰੀਤ ਆਪਦਾ ਟਾਰਗੇਟ ਅਚੀਵ ਕਰਦਾ। ਸੋ ਤੁਸੀਂ ਦੇਖੋ ਨਾ, ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਦੋਂ ਹੰਸਰਾਜ ਹੰਸ ਆਏ, ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਵੋਟ ਸਿਕਿਉਰ ਕਰ ਸਕੇ ਬੀਜੇਪੀ। ਸੋ ਅਸੀਂ ਆਪਦਾ ਟਾਰਗੇਟ ਵੋਟਡ ਜਿਹੜਾ ਹੈ ਅੱਸੀ ਪਰਸੈਂਟ, ਹਾਲਾਂਕਿ ਛਿਆਸੀ ਪਰਸੈਂਟ ਨੂੰ ਅੱਸੀ ਪਰਸੈਂਟ ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ ਛਿਆਸੀ ਪਰਸੈਂਟ ਪੋਲਿੰਗ ਦੇ ਨਾਲ ਕੀਤਾ ਸੀ। ਸੋ ਇਹ ਜਿਹੜੇ ਆ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ, ਕਿਉਂਕਿ ਜਿਹੜਾ third candidate the division of votes ਹੈ, ਉਹ ਜਿਹੜੀਆਂ ਨਹੀਂ ਹੋ ਸਕੀਆਂ। ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਹੈ ਦੋ ਚੋਣਾਂ, ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜਬਾਹਾ ਦੀਆਂ, ਉਹ ਚੋਣਾਂ ਅਸੀਂ ਹਾਰ ਗਏ।